ਪੋਸਟ ਆਫਿਸ ਫਿਲੌਰ ਵੱਲੋਂ ਕੀਤਾ ਗਿਆ ਆਯੋਜਿਤ ਚੌਪਾਲ ਪ੍ਰੋਗਰਾਮ। ਅੱਜ ਭਾਰਤੀ ਡਾਕ ਵਿਭਾਗ ਵੱਲੋਂ ਫਿਲੌਰ ਸ਼ਹਿਰ ਦੇ ਮੁੱਖ ਡਾਕ ਘਰ ਵਿੱਚ ਡਾਕ ਚੌਪਾਲ ਦਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ। ਬਿੰਦੀ, ਜਿਸ ਵਿੱਚ ਡਾਕ ਵਿਭਾਗ ਦੇ ਅਫਸਰਾਂ ਵੱਲੋਂ ਸ਼ਿਰਕਤ ਕੀਤੀ ਗਈ। ਡਾਕ ਵਿਭਾਗ ਵੱਲੋਂ doctor Parveen Kumar Saraswat, DPS Punjab West Region Chandigarh ਅਤੇ ਸ੍ਰੀ ਸੁਭਾਸ਼ ਚੰਦਰ ਮੀਨਾ, Senior Superintendent of Postal Department Jalandhar ਦੀ ਛਤਰ ਛਾਇਆ ਹੇਠ ਇਹ ਪ੍ਰੋਗਰਾਮ ਆਯੋਜਿਤ ਕੀਤਾ ਗਿਆ। ਡਾਕ ਚੌਪਾਲ ਡਾਕ ਵਿਭਾਗ ਦਾ ਇਹ ਬਹੁਤ ਹੀ ਵੱਡਾ ਉਪਰਾਲਾ ਹੈ, ਜਿਸ ਅਧੀਨ ਡਾਕ ਵਿਭਾਗ ਦੀਆਂ ਵਡਮੁੱਲੀ ਸੇਵਾਵਾਂ ਬਾਰੇ ਲੋਕ ਜਾਗਰੂਕ ਕੀਤੇ ਜਾਂਦੇ ਹਨ। ਇਨ੍ਹਾਂ ਸੇਵਾਵਾਂ ਵਿੱਚ ਵਧੀਆ ਵਿਆਜ ਦਰ ਅਤੇ ਬੱਚਤ ਖਾਤੇ ਅਤੇ ਵਿਦੇਸ਼ਾਂ ਵਿੱਚ ਸਸਤੇ ਰੇਟਾਂ ਤੇ ਕੱਪੜੇ, ਬਰਤਨ ਅਤੇ ਦਵਾਈਆਂ ਭੇਜਣਾ ਸ਼ਾਮਿਲ ਹੈ। ਡਾਕ ਚੌਪਾਲ ਵਿੱਚ ਲੋਕਾਂ ਦਾ ਉਤਸ਼ਾਹ ਵੇਖਣ ਤੇ ਹੀ ਬਣਦਾ ਸੀ, ਜਿਸ ਵਿੱਚ ਆਸ-ਪਾਸ ਦੇ ਪਿੰਡਾਂ ਦੇ ਸਰਪੰਚ ਸਾਹਿਬਾਨ ਅਤੇ ਲੋਕਾਂ ਦਾ ਭਾਰੀ ਇਕੱਠ ਇਸ ਗੱਲ ਦੀ ਗਵਾਹੀ ਭਰਦਾ ਸੀ ਕਿ ਡਾਕ ਵਿਭਾਗ ਦੇ ਵਿੱਚ ਅੱਜ ਵੀ ਲੋਕਾਂ ਦਾ ਵਿਸ਼ਵਾਸ ਬਣਿਆ ਹੋਇਆ ਹੈ। ਫਿਲੌਰ ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਵਿਸ਼ੇਸ਼ ਰਿਪੋਰਟ।
ਦੁਕਾਨ ਦੇ ਅੰਦਰ ਜਿੰਨਾ ਮਰਜ਼ੀ ਸਮਾਨ ਇਕੱਠਾ ਕਰੀਏ, ਆਪਣੇ ਪੋਸਟ ਆਫਿਸ ਅੰਦਰ। ਮਹੱਤਵ ਦੇਣ ਦਾ ਇੱਕ ਹੀ ਕਾਰਨ ਹੈ ਕਿ ਜਦੋਂ ਤੱਕ ਅਸੀਂ ਆਪਣੀ ਪਹੁੰਚ ਜਨਰਲ ਪਬਲਿਕ ਤੱਕ ਨਹੀਂ ਪਹੁੰਚਾਵਾਂਗੇ, ਉਹਨਾਂ ਦੇ ਨਾਲ ਗੱਲਬਾਤ ਨਹੀਂ ਕਰਾਂਗੇ, ਉਹਨਾਂ ਨੂੰ ਨਹੀਂ ਸੁਣਾਂਗੇ, ਆਪਣੇ ਪ੍ਰੋਡਕਟਸ ਬਾਰੇ ਉਹਨਾਂ ਨੂੰ ਜਾਣਕਾਰੀ ਨਹੀਂ ਦੇਵਾਂਗੇ, ਅਸੀਂ ਕੁਝ ਨਹੀਂ ਕਰ ਸਕਦੇ। ਪਲੀਜ਼, ਬੇਨਤੀ ਹੈ ਕਿ ਸਾਰੇ ਬੈਠ ਜਾਓ।
ਠੀਕ ਹੈ ਸਰ।
ਦੇਖੋ, ਸਾਡੇ ਇਸ ਕਾਰਜਕ੍ਰਮ ਨੂੰ ਕਰਨ ਦਾ ਇਹੀ ਉਦੇਸ਼ ਸੀ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਜਨਤਾ ਨਾਲ ਜੁੜ ਸਕੀਏ। ਸਾਡੀ ਕੋਸ਼ਿਸ਼ ਸੀ ਕਿ ਅਸੀਂ ਜਨ ਪ੍ਰਤੀਨਿਧੀਆਂ ਨੂੰ ਵੀ ਇਸ ਮੌਕੇ ਤੇ ਬੁਲਾਈਏ ਤੇ ਉਹਨਾਂ ਦੇ ਅੱਗੇ ਆਉਣ ਵਾਲੇ ਸਮੇਂ ਵਿੱਚ ਸਾਨੂੰ ਵਿਭਾਗ ਦੇ ਕੰਮਾਂ ਨੂੰ ਅੱਗੇ ਲਿਜਾਣ ਵਿੱਚ ਸਹਿਯੋਗ ਦੇ ਵਾਸਤੇ ਅਸੀਂ ਉਹਨਾਂ ਨੂੰ ਵੀ ਮੋਟੀਵੇਟ ਕਰਨਾ ਚਾਹੁੰਦੇ ਸੀ ਤੇ ਸਾਨੂੰ ਇਹ ਮੰਚ ਮਿਲਿਆ ਤੇ ਅਸੀਂ ਉਹਨਾਂ ਨੂੰ ਦੱਸਿਆ ਕਿ ਸਾਡੇ ਵਿਭਾਗ ਦੁਆਰਾ ਕਿੱਦਾਂ ਸੇਵਿੰਗ ਦੀਆਂ ਸਕੀਮਾਂ ਚਲਾਈਆਂ ਜਾ ਰਹੀਆਂ ਹਨ, ਭਾਵੇਂ ਉਹ ਆਮ ਸੇਵਿੰਗ ਖਾਤਾ ਹੋਵੇ, ਭਾਵੇਂ ਉਹ ਟਾਈਮ ਡਿਪੋਜ਼ਿਟ ਜਿਹਨੂੰ FD ਵੀ ਕਿਹਾ ਜਾਂਦਾ ਹੈ, ਭਾਵੇਂ ਸੁਕੰਨਿਆ ਸਮਰਿੱਧੀ ਵਰਗੇ ਖਾਸ ਖਾਤੇ ਹੋਣ ਜਿਹੜੇ 10 ਸਾਲ ਤੱਕ ਦੀ ਬੱਚੀਆਂ ਦੇ ਵਾਸਤੇ ਖੋਲ੍ਹੇ ਜਾਂਦੇ ਹਨ।
ਜਾਂ PPF ਵਰਗੇ ਪ੍ਰਚਲਿਤ ਖਾਤੇ ਹੋਣ, ਜਿਹੜੇ ਸਾਰਿਆਂ ਨੂੰ ਪਤਾ ਤੇ ਹੈ, ਲੇਕਿਨ ਖੁਲਵਾਉਣ ਤੋਂ ਲੋਕਾਂ ਨੂੰ ਇਹ ਹੁੰਦਾ ਹੈ ਕਿ ਪਤਾ ਨਹੀਂ ਕਿ ਇਹ ਕਿੰਨੇ ਟਾਈਮ ਤੱਕ ਪੈਸਾ ਇਸ 'ਚ ਬਲੌਕ ਰਹੇਗਾ। ਤੇ ਉਹ ਚੀਜ਼ਾਂ ਅਸੀਂ ਜ਼ਿਆਦਾ ਤੋਂ ਜ਼ਿਆਦਾ ਉਜਾਗਰ ਕਰਨਾ ਚਾਹੁੰਦੇ ਹਾਂ ਜਨਤਾ ਨੂੰ ਕਿ ਉਹ ਇਹਨਾਂ ਸੇਵਾਵਾਂ ਦਾ ਫਾਇਦਾ ਚੁੱਕ ਸਕੇ। ਜੋ ਬੈਂਕਿੰਗ ਦੀਆਂ ਸੇਵਾਵਾਂ ਸਾਡੇ ਡਿਪਾਰਟਮੈਂਟ ਦੀਆਂ ਹਰ ਪਿੰਡ ਤੱਕ ਲਿਜਾਣ ਦੀ ਕੋਸ਼ਿਸ਼ ਹੈ, ਜੋ ਇੰਸ਼ੋਰੈਂਸ ਦੀਆਂ ਸੇਵਾਵਾਂ, ਪੋਸਟਲ ਲਾਈਫ ਇੰਸ਼ੋਰੈਂਸ ਹੋਏ ਚਾਹੇ ਰੂਰਲ ਪੋਸਟਲ ਲਾਈਫ ਇੰਸ਼ੋਰੈਂਸ ਹੋਏ, ਉਸ ਨੂੰ ਅਸੀਂ ਹਰ ਕਾਰਨਰ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਆਪਣੇ ਦੇਸ਼ ਦੇ। ਤੇ ਉਸ ਸਿਲਸਿਲੇ ਨੂੰ ਅੱਗੇ ਵਧਾਉਂਦੇ ਹੋਏ, ਭਾਰਤ ਸਰਕਾਰ ਦੇ ਗੋਲ ਨੂੰ ਅੱਗੇ ਲਿਜਾਂਦੇ ਹੋਏ, ਸਾਡੀ ਕੋਸ਼ਿਸ਼ ਹੈ ਕਿ ਅਸੀਂ ਵੱਧ ਤੋਂ ਵੱਧ ਆਪਣੇ ਟੀਮ ਮੈਂਬਰਸ, ਜਿਹਦੇ ਵਿੱਚ ਗ੍ਰਾਮੀਣ ਡਾਕ ਸੇਵਕ ਆਉਂਦੇ ਹਨ, ਉਹਨਾਂ ਨੂੰ ਪ੍ਰੋਤਸਾਹਿਤ ਕਰੀਏ ਤਾਂ ਕਿ ਉਹ ਵੱਧ ਤੋਂ ਵੱਧ ਜਨਤਾ ਨਾਲ ਜੁੜਨ ਤੇ ਅੱਗੇ ਵੱਧ ਕੇ ਸਾਡੇ ਵਿਭਾਗ ਦਾ ਪ੍ਰਚਾਰ ਪ੍ਰਸਾਰ ਕਰਨ ਤੇ ਜਨਤਾ ਨੂੰ ਵਿੱਤੀ ਸਮਾਵੇਸ਼ਨ ਦੇ ਵਿੱਚ ਲੈ ਕੇ ਆਉਣ।